ਕੀ ਨਾਮ ਹੈ ਭੈਣ ਜੀ ਤੁਹਾਡਾ?
ਪਰਮਜੀਤ ਕੌਰ।
ਪਰਮ। ਅੱਛਾ, ਇਹ ਕੀ ਬਣਿਆ ਹਾਲਾਤ ਜਦੋਂ ਤੁਸੀਂ ਜਦੋਂ ਆਏ ਆ ਪਹਿਲੀ ਵਾਰੀ ਹੜ੍ਹ ਆਇਆ, ਤੁਹਾਨੂੰ ਕਿਸ ਤਰ੍ਹਾਂ ਮਤਲਬ ਪਤਾ ਲੱਗਾ? ਕੋਈ ਅਨਾਉਂਸਮੈਂਟ ਹੋਈ ਸੀ ਜਾਂ ਕੀ ਹੋਇਆ ਸੀ?
ਨਹੀਂ ਨਹੀਂ, ਲੋਕਾਂ ਨੇ ਕਿਹਾ ਵੀ ਹੜ੍ਹ ਆ ਗਿਆ ਤੇ ਇਸ ਕਰਕੇ ਅਸੀਂ ਵੀ ਰੋਟੀ ਪਾਣੀ ਦਾ ਸਮਾਨ ਮੇਰੇ ਕੋਲ ਚੁੱਕਿਆ ਗਿਆ ਤੇ ਬੇਟੀਆਂ ਨੂੰ ਲੈ ਕੇ ਤੇ ਮੈਂ ਗੁਰਦੁਆਰੇ ਚਲ ਗਈ।
ਅੱਛਾ। ਗੁਰਦੁਆਰਾ ਚਲੇ ਗਏ ਸੀ।
ਹਾਂਜੀ।
ਗੁਰਦੁਆਰਾ ਉੱਚੀ ਥਾਂ ਤੇ ਸੀਗਾ ਜਿਹੜਾ? ਬ- ਅੱਛਾ, ਤੇ ਫਿਰ ਕਦੋਂ ਘਰ ਆਏ ਤੁਸੀਂ?
ਹਾਂਜੀ ਹਾਂਜੀ, ਉੱਚੇ ਥਾਂ ਤੇ। ਹਜੇ ਵੀ ਨਹੀਂ ਆਈ ਮੈਂ ਤਾਂ ਉੱਥੇ, ਰੋਟੀ ਪਾਣੀ ਦਾ ਸਮਾਨ ਉੱਥੇ ਹੀ ਹੈ ਮੇਰਾ।
ਉੱਥੇ ਹੀ ਹੈ?
ਹਾਂਜੀ।
ਠੀਕ ਹੈ, ਤੇ ਘਰ ਦੇ ਕੀ ਹਾਲਾਤ ਜਦੋਂ ਤੁਸੀਂ ਆਏ ਦੇਖਿਆ ਹੋਵੇਗਾ, ਕਦੋਂ ਆਏ ਘਰ ਤੁਸੀਂ, ਘਰ ਆ ਕੇ ਦੇਖਿਆ?
ਹਾਂਜੀ, ਪਾਣੀ ਹੀ ਅੱਗੇ ਚਿੱਕੜ ਚੁੱਕੜ ਬੜਾ ਖਰਾਬ ਸੀ, ਆ ਕੇ ਵੇਖਿਆ ਤੇ ਇਦਾਂ ਦੀਆਂ ਕੰਧਾਂ ਕੁੰਧਾਂ ਪਾਟੀਆਂ।
ਕੰਧਾਂ ਪਾਟੀਆਂ ਪਈਆਂ।
ਹਾਂਜੀ।
ਤੇ ਹਜੇ ਵੀ ਘਰ ਨਹੀਂ ਆ ਰਹੇ ਤੁਸੀਂ?
ਨਹੀਂ, ਹਜੇ ਵੀ ਨਹੀਂ ਆਈ।
ਕਿਉਂ, ਮਤਲਬ ਕੀ?
ਤਾਂ ਹੀ ਨਹੀਂ ਵੀ ਇੱਥੇ ਮੈਂ ਵੜ ਗਈ ਤੇ ਕਿਤੇ ਡਿੱਗ ਨਾ ਪਏ, ਧੁੱਪਾਂ ਲੱਗਣਗੀਆਂ ਤੇ ਫਿਰ ਡਿੱਗ ਪਊਗਾ, ਇਸ ਕਰਕੇ ਨਹੀਂ ਆ ਰਹੇ।
ਹੂੰ ਹੂੰ ਹਸਬੈਂਡ ਕੁਝ ਕੀ ਕਰਦੇ ਨੇ ਤੁਹਾਡੇ?
ਹਸਬੈਂਡ ਤੇ ਆ ਕਰਦੇ ਸੀ, ਫਰਨੀਚਰ ਦਾ ਕੰਮ ਕਰਦੇ ਸੀ, ਉਹਦੀ ਡੈਥ ਹੋ ਗਈ ਹੈ।
ਅੱਛਾ, ਕਦੋਂ ਹੋਈ ਡੈਥ ਉਹਨਾਂ ਦੀ?
ਦੋ ਸਾਲ ਹੋ ਗਏ ਜੀ।
ਤੇ ਹੁਣ ਫਿਰ ਕੌਣ ਘਰ 'ਚ ਹੋ ਕੌਣ ਹੈ ਹੋਰ?
ਬੇਟੀਆਂ ਕਾ ਘਰ ਦਾ ਖਰਚਾ ਚ ਚਲਾਉਂਦੀਆਂ ਨੇ।
ਬੇਟੀਆਂ ਖਰਚਾ ਚਲਾਉਂਦੀਆਂ ਨੇ।
ਹਾਂਜੀ।
ਕਿੰਨੇ ਬੱਚੇ ਨੇ ਤੁਹਾਡੇ?
ਚਾਰ ਬੇਟੀਆਂ ਤੇ ਇੱਕ ਕਾਕਾ ਜੀ।
ਚਾਰ ਬੇਟੀਆਂ, ਕਾਕਾ ਕਾਕਾ ਸਭ ਤੋਂ ਛੋਟਾ?
ਹਾਂਜੀ, ਸਭ ਤੋਂ ਛੋਟਾ।
ਕੀ ਕਰਦੀ ਨੇ ਬੇਟੀਆਂ, ਕੀ ਕਰਦੀਆਂ ਨੇ?
ਇੱਕ ਸਿਲਾਈ ਕਰਦੀ ਜੇ, ਇੱਕ ਰੈਸਟੋਰੈਂਟ 'ਚ ਦੁਕਾਨ ਤੇ ਲੱਗੀ ਆ, ਇੱਕ ਅੰਮ੍ਰਿਤਸਰ ਲੱਗੀ ਆ।
ਹੂੰ। ਅੱਛਾ। ਅੱਛਾ, ਤੁਸੀਂ ਵੀ ਕੁਝ ਕਰਦੇ ਹੋ?
ਮੈਂ ਮੇਰੇ ਕੋਲ ਮੱਝ ਜੇ, ਮੈਂ ਮੱਝ ਨੂੰ ਪੱਠੇ ਪੁੱਠੇ ਪਾ ਕੇ ਦੁੱਧ ਦੱਧ ਵੇਚ ਕੇ ਗੁਜ਼ਾਰਾ ਕਰਦੀ।
ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹੋ, ਠੀਕ ਹੈ।
ਹਾਂਜੀ।
ਤੇ ਕੋਈ ਐਡਮਿਨਿਸਟ੍ਰੇਸ਼ਨ ਦਾ ਕੋਈ ਬੰਦਾ ਤੁਹਾਡੇ ਕੋਲ ਆਇਆ ਸੀਗਾ ਜਾਂ ਕੋਈ ਸਰਕਾਰ ਨੇ ਜਾਂ ਕਿਸੇ ਹੋਰ ਕੋਈ ਐਨ ਜੀ ਓ ਵਗੈਰਾ ਹੁੰਦੀਆਂ ਨੇ, ਕੋਈ ਆਈ ਹੈ ਤੁਹਾਡੇ ਕੋਲ ਵੀ ਅਪਰੋਚ ਕੀਤਾ ਵੀ ਤੁਹਾਡੇ ਘਰ ਦੀ ਮੁਰੰਮਤ ਕਰਾ ਦੇ ਜਾਂ ਕੁਛ?
ਹਾਂਜੀ ਹਾਂਜੀ, ਆਏ ਨੇ। ਹਾਂਜੀ, ਆਏ ਨੇ, ਉਹਨਾਂ ਨੇ ਆ ਕੇ ਵੇਖਿਆ ਆ।
ਅੱਛਾ। ਹਾਂ।
ਮਹਾਂਪੁਰਸ਼ ਵੀ ਆਏ, ਉਹਨਾਂ ਨੇ ਵੀ ਵੇਖਿਆ, ਫਿਰ ਹੋਰ ਵੀ ਆਏ ਨੇ।
ਕੌਣ ਆਏ ਸੀਗੇ, ਕੁਛ ਪਤਾ ਕੌਣ ਆਏ ਸੀ?
ਹਾਂਜੀ, ਰਮਦਾਸ ਦੇ ਮਹਾਂਪੁਰਸ਼।
ਬੜੀ ਸਤਸੰਗ ਲੰਮਾ ਸੰਗਤ ਬੜੀ ਆਈ ਵੇਖਣ ਵਾਸਤੇ।
ਹਾਂਜੀ, ਰਮਦਾਸ ਦੇ ਮਹਾਂਪੁਰਸ਼ ਉਹ ਆਏ ਸੀ,
ਅੱਛਾ। ਅੱਛਾ। ਹੂੰ।
ਆਏ ਮਿਲਿਆ ਕੁਛ ਨਹੀਂ ਤਾਂ ਵੇਖ ਕੇ ਜਾਊਗਾ।
ਹੋਰ ਵੀ ਆਏ, ਤੇ ਜਿੰਨਾ ਚਿਰ ਨੂੰ ਪਤਾ ਲੱਗਦਾ ਉਹ ਆ ਕੇ ਵੇਖਦੇ ਆ ਜੀ।
ਅੱਛਾ, ਵੇਖਦੇ ਆ ਕੇ।
ਹਾਂਜੀ।
ਤੇ ਕਿਸੇ ਨੇ ਕੋਈ ਇੰਸ਼ੋਰੈਂਸ ਦਿੱਤੀ ਕੋਈ ਵੀ ਤੁਹਾਡਾ ਘਰ ਬਣਾਵਾਂਗੇ ਜੀ?
ਨਹੀਂ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜਿੰਨੀ ਸਾਡੀ ਹੈਲਪ ਹੋਏਗੀ ਭੈਣ ਜੀ ਤੁਹਾਡੀ ਕਰਵਾਵਾਂਗੇ।
ਅੱਛਾ।
ਹਾਂਜੀ।
ਤੇ ਕਿਸੇ ਨੇ ਘਰ ਅ, ਬਣਾਰਾ ਠੀਕ ਕਰਵਾਉਣ ਨੂੰ ਜਾਂ ਕੋਈ ਉਹ ਕੋਈ ਵੀ ਕਿਹਾ ਕੁਛ?
ਨਹੀਂ, ਉਹ ਕਹਿੰਦੇ ਤਾਂ ਸਹੀ ਹੈ ਵੀ ਉਹਨੂੰ ਕਰਵਾ ਦਾਂਗੇ, ਹੁਣ ਕਰਵਾਉਣਗੇ ਜੇ ਕਹਿ ਕੇ ਗਏ ਨੇ।
ਹੂੰ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਆਸ਼ਾ ਰਾਣੀ ਜੀ।
ਆਸ਼ਾ ਜੀ, ਦੱਸਣਾ ਕੀ ਹੋਇਆ ਸਾਰਾ ਜਦੋਂ ਤੁਸੀਂ ਹੜ੍ਹ ਆਏ ਨੇ, ਕਿਸ ਤਰ੍ਹਾਂ ਤੁਹਾਨੂੰ ਲੱਗਾ, ਕਿਸ ਤਰ੍ਹਾਂ ਤੁਸੀਂ ਇੱਧਰੋਂ ਗਏ, ਥੋੜ੍ਹਾ ਦੱਸਿਓ।
ਜਦੋਂ ਪਾਣੀ ਆਇਆ ਜੀ, ਅਸੀਂ ਮੇਰੀ ਨੂੰਹ ਛੋਟੀ ਹੈ, ਰਸੋਈ ਦੇ ਵਿੱਚ ਚਾਹ ਬਣਾਉਂਦੀ ਸੀ, ਮੈਂ ਫਲੈਸ ਵਿੱਚ ਸੀ। ਅਤੇ ਸਾਡੇ ਜਿੱਥੇ ਕੰਮ ਕਰਦੇ ਆ ਨਾ, ਉਹਨਾਂ ਸਾਡੇ ਘਰ ਫੋਨ ਕੀਤਾ ਕੋਨੇ ਵਾਲੇ ਵਾਲਿਆਂ ਜੱਟਾਂ ਵੀ ਪਾਣੀ ਸੜਕ ਪਾਰ ਕਰ ਗਿਆ ਜੇ।
ਹੂੰ।
ਅਤੇ ਸਾਡੇ ਵੇਂਹਦਿਆਂ ਵੇਂਹਦਿਆਂ ਪਾਣੀ ਸਾਡੀਆਂ ਮੜੀਆਂ ਦੇ ਵਿੱਚ ਆ ਗਿਆ, ਧਰਮ ਇੱਧਰ ਸ਼ਮਸ਼ਾਨ ਘਾਟ ਦੇ ਵਿੱਚ। ਫਿਰ ਮੈਂ ਆਪਣੀ ਨੂੰਹ ਨੂੰ ਬਾਹੋਂ ਫੜ ਕੇ ਛੇਤੀ ਨਾਲ ਨਿਕਲ ਕੇ ਬਾਹਰ ਨਿਕਲ ਗਈ ਹਾਂ। ਉੱਧਰੋਂ ਮੇਰੀ ਜਠਾਣੀ ਆਣ ਡਈ ਤੇ ਸਾਨੂੰ ਲੈਣ ਵਾਸਤੇ ਵੀ ਦੌੜ ਆਓ, ਪਾਣੀ ਆ ਗਿਆ ਜੇ।
ਹੂੰ।
ਅਤੇ ਸਾਡਾ ਸਮਾਨ ਸਾਰਾ ਅੰਦਰ ਰਹਿ ਗਿਆ, ਅਸੀਂ ਕੁਛ ਨਹੀਂ ਖੜਿਆ, ਸਿਰਫ ਅਸੀਂ ਸਿਲੰਡਰ ਗੈਸ ਖੜਿਆ ਕੱਢ ਕੇ ਅੰਦਰੋਂ।
ਅੱਛਾ।
ਅਤੇ ਫਿਰ ਅਸੀਂ ਆਪਣੇ ਜੇਠ ਦੇ ਘਰ ਗਏ ਹਾਂ, ਪਿੰਡ ਦੇ ਵਿੱਚ।
ਤੇ ਇੱਥੋਂ ਕਿੱਥੇ ਗਏ ਫਿਰ? ਕਿੱਥੇ ਜੇਠ ਦੇ ਘਰ? ਪਿੰਡ ਕਿੱਥੇ, ਕਿਹੜੇ ਪਿੰਡ?
ਇਹੋ ਪਿੰਡ ਆ, ਉੱਚਾ ਥਾਂ ਸੀ।
ਅੱਛਾ।
ਉੱਥੇ ਸੱਤ ਦਿਨ ਰਹੇ ਉਹਦੇ ਘਰ।
ਅੱਛਾ।
ਉਹਦੇ ਤੋਂ ਬਾਅਦ ਫਿਰ ਅਸੀਂ ਜੰਝ ਘਰ ਆ ਗਏ ਹਾਂ। ਸਾਡਾ ਪਰਿਵਾਰ ਆ, ਸਾਡਾ ਉੱਥੇ ਗੁਜ਼ਾਰਾ ਨਹੀਂ ਹੁੰਦਾ, ਕਮਰਾ ਉਹਨਾਂ ਦਾ ਛੋਟਾ ਸੀ।
ਹੂੰ ਹੂੰ।
ਉਹਦੇ ਨਾਲ ਕਰਕੇ ਫਿਰ ਅਸੀਂ ਆਖਿਆ ਵੀ ਸਾਡੇ ਚਾਰ ਜੀਅ ਨੇ ਅਤੇ ਸਾਨੂੰ ਦਿੱਕਤ ਸੀ ਉੱਥੇ ਥੋੜ੍ਹੀ ਜਿਹੀ, ਅਤੇ ਫਿਰ ਸਾਨੂੰ ਜੰਝ ਘਰ ਆਉਣਾ ਪਿਆ।
ਹੂੰ। ਤੇ ਹੁਣ ਵੀ ਜੰਝ ਘਰ ਹੀ ਰਹਿ ਰਹੇ ਹੋ?
ਹਾਂਜੀ, ਅਸੀਂ ਜੰਝ ਘਰ ਹੀ ਰਹਿਣ ਡੇ ਹਾਂ।
ਤੇ ਘਰ ਪੂਰਾ ਅ, ਖਤਮ ਹੋ ਗਿਆ, ਤਬਾਹ ਹੋ ਗਿਆ ਮਤਲਬ?
ਖਤਮ ਹੋ ਗਿਆ ਘਰ ਪੂਰਾ ਸਾਡਾ। ਹੁਣ ਕਿਸ ਤਰ੍ਹਾਂ ਨੇ ਬੱਚੇ ਲੈ ਕੇ ਥੱਲੇ ਵੜੀਏ,
ਹੂੰ।
ਕੰਧਾਂ ਬੈਠੀ ਦੀਆਂ ਨੇ। ਅਤੇ ਹੁਣ ਵੇਖ ਵੇਖੋ ਤੁਸੀਂ ਵੀ ਕੀ ਹਾਲਤ ਆ ਸਾਡੀ।
ਹੂੰ। ਤੇ ਕੋ- ਕੋਈ ਕਿਸੇ ਨੇ ਤੁਹਾਨੂੰ ਅਪਰੋਚ ਕੀਤਾ, ਕਿਸੇ ਐਡਮਿਨਿਸਟ੍ਰੇਸ਼ਨ ਨੇ ਜਾਂ ਅ, ਸਰਕਾਰ ਵੱਲੋਂ ਕੋਈ ਆਇਆ ਵਾ, ਕੋਈ ਐਨ ਜੀ ਓਜ਼ ਕੁਛ ਆਉਂਦੀਆਂ?
ਕੋਈ ਨਹੀਂ ਸਾਡੇ ਵੀ ਹਜੇ ਤੱਕਰ ਨਹੀਂ ਕੋਈ ਵੀ ਆਇਆ।
ਅੱਛਾ।
ਹਾਂਜੀ।
ਤੇ ਉਸ ਤਰ੍ਹਾਂ ਤੁਹਾਨੂੰ ਜਿਹੜਾ ਅ, ਰਾ ਜਿਹੜਾ ਰਾਸ਼ਨ ਵਗੈਰਾ ਤੁਹਾਨੂੰ ਮਿਲਿਆ ਕਿ ਨਹੀਂ ਮਿਲਿਆ ਉਹ ਤੇ?
ਰਾਸ਼ਨ ਇਸ ਤਰ੍ਹਾਂ ਹੀ ਵੀ ਗੱਡੀਆਂ ਗੁੱਡੀਆਂ ਆਉਂਦੀਆਂ ਨੇ, ਬੱਚੇ ਸਾਡੇ ਗਾਂਹ ਹੋ ਕੇ ਫੜ ਫੁੜ ਲੈਂਦੇ ਨੇ।
ਅੱਛਾ।
ਇਸੇ ਤਰ੍ਹਾਂ ਵੀ ਜਿਸ ਤਰ੍ਹਾਂ ਲੋਕਾਂ ਨੂੰ ਮਿਲਦਾ, ਉਸ ਤਰ੍ਹਾਂ ਹੀ ਸਾਨੂੰ ਮਿਲਦਾ ਰਾਸ਼ਨ।
ਹੂੰ ਹੂੰ ਹੂੰ।
ਹਾਂਜੀ।
ਤੇ ਕਿਸੇ ਸਰਕਾਰ ਨੇ ਮਤਲਬ ਆ ਕੇ ਨਹੀਂ ਕਿਹਾ ਵੀ ਤੁਹਾਡਾ ਘਰ ਬਣਾ ਦਾਂਗੇ ਜਾਂ ਕੁਛ ਕਰ ਦਾਂਗੇ?
ਅੱਜ ਤੱਕਰ ਤੇ ਨਹੀਂ ਜੀ ਸਾਨੂੰ ਕਿਸੇ ਨੇ ਵੀ ਭਰੋਸਾ ਨਹੀਂ ਦਿੱਤਾ।
ਕਿਸੇ ਨੂੰ ਭਰੋਸਾ ਨਹੀਂ?
ਹਾਂਜੀ, ਸਾਨੂੰ ਆਸ ਹਜੇ ਕਿਸੇ ਕੋਲ ਵੀ ਨਹੀਂ ਹੈਗੀ।
ਕਿੰਨੇ ਕਿੰਨੇ ਜੀਅ ਰਹਿੰਦੇ ਇਸ ਘਰ 'ਚ?
ਹਾਂ, ਮੇਰੀਆਂ ਦੋ ਨਹੁੰਆਂ ਨੇ, ਦੋ ਚਾਰ ਮੇਰੇ ਬੇਟੇ ਨੇ।
ਅੱਛਾ।
ਹਾਂਜੀ, ਅਤੇ ਦੋਵੇਂ ਜੀ ਅਸੀਂ ਆਪ ਹਾਂ, ਤਿੰਨ ਸਾਡੇ ਬੱਚੇ ਨੇ।
ਅੱਛਾ।
ਹਾਂਜੀ।
ਤੇ ਬਾਅਦ 'ਚੋਂ ਆ ਕੇ ਤੁਸੀਂ ਜਦੋਂ ਤੁਸੀਂ ਅ, ਹੜ੍ਹ ਆਏ, ਉਸ ਤੋਂ ਬਾਅਦ ਕਿੰਨੇ ਦਿਨ ਬਾਅਦ ਤੁਸੀਂ ਅ, ਘਰ ਆ ਕੇ ਦੇਖਿਆ ਬਾਅਦ 'ਚੋਂ?
ਘਰ ਆਣ ਕੇ ਸਾਡੇ ਇਹਨਾਂ ਦੇ ਡੈਡੀ ਜਿਹੜੇ ਉਹ ਕੋਠੇ 'ਤੇ ਸੀ, ਗੁਆਂਢੀਆਂ ਦੇ ਕੋਠੇ 'ਤੇ ਚੜ੍ਹੇ ਦੇ ਸੀ।
ਹੂੰ।
ਉਹ ਵੇਂਹਦੇ ਰਹੇ ਉੱਤੋਂ ਵੀ ਸਾਡਾ ਸਮਾਨ ਅੰਦਰ ਆ ਅਤੇ ਕੋਈ ਬਾਹਰੋਂ ਨਾ ਕੋਈ ਪੈ ਜੇ ਰਾਤ ਬਰਾਤੇ।
ਹੂੰ ਹੂੰ।
ਉਹਨਾਂ ਦੋ ਰਾਤਾਂ ਕੋਠੇ 'ਤੇ ਕੱਢੀਆਂ ਨੇ, ਸਾਹਮਣੇ ਵਹਿੰਦੇ ਰਹੇ ਨੇ।
ਅੱਛਾ।
ਹਾਂਜੀ, ਅਤੇ ਫਿਰ ਵੇਂਹਦੇ ਰਹੇ, ਪਾਣੀ ਚੜ੍ਹਦਾ ਗਿਆ, ਸਾਡੀ ਕੋਈ ਪੇਸ਼ ਨਾ ਗਈ ਅਤੇ ਕੱਢਣ ਦੀ ਸਮਾਨ।
ਹੂੰ। ਕਿੰਨਾ ਪਾਣੀ ਆ ਗਿਆ ਇਹ?
ਪਾਣੀ ਪੰਜ ਪੰਜ ਫੁੱਟ ਤਾਂ ਪਾਣੀ ਸੀ, ਪੰਜ ਫੁੱਟ ਤੋਂ ਵੀ ਤਾਂ ਹੀ। ਸਾਡਾ ਭੜੋਲਾ ਲੱਕੋਂ ਜਿਹੜਾ ਸੀ ਨਾ ਕਣਕ ਵਾਲਾ ਡੁੱਬਾ ਸੀ ਵਿੱਚ।
ਅੱਛਾ।
ਉਹਦੇ ਕਾਰਨ ਸਾਡੀ ਕਣਕ ਵੀ ਸਾਰੀ ਗਰਕ ਹੋ ਗਈ ਆ।
ਕਣਕ ਵੀ। ਹੂੰ
ਹਾਂਜੀ, ਦੋ ਤੋੜੇ ਸਿਰਫ ਅਸੀਂ ਉੱਤੋਂ ਉੱਤੋਂ ਕੱਢੇ ਨੇ ਵਿੱਚੋਂ ਅਤੇ ਬਾਕੀ ਸਾਡੀ ਸਾਰੀ ਕਣਕ ਉੱਥੇ ਜੰਝ ਘਰ ਦੇ ਵਿੱਚ ਖਿੱਲਰੀ ਪਈ ਆ, ਖਰਾਬ ਹੋਈ ਦੀ ਆ।
ਹੂੰ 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 ਹੂੰ।
ਹਾਂਜੀ।
ਤੇ ਹਜੇ ਫਿਰ ਖਾਣਾ ਖੁਣਾ, ਰੋਟੀ ਵਗੈਰਾ ਕਿਸ ਤਰ੍ਹਾਂ ਕਰਦੇ ਹੋ ਤੁਸੀਂ ਫਿਰ?
ਰੋਟੀ ਇਸ ਤਰ੍ਹਾਂ ਹੀ ਵੀ ਬਾਹਰੋਂ ਰਾਸ਼ਨ ਰੂਸ਼ਨ ਆਉਣ ਡਿਆ, ਆਟਾ ਵੀ ਜਿਸ ਤਰ੍ਹਾਂ ਸਰਕਾਰ ਭੇਜਦੀ ਆ ਗੱਡੀਆਂ ਦੇ ਉੱਤੇ ਆਟਾ ਦੀਆਂ ਤੋੜੇ ਤਾੜੇ, ਸੌਦਾ ਪੱਤਾ, ਇਸ ਤਰ੍ਹਾਂ ਹੀ ਚੱਲਣ ਡਿਆ ਗੁਜ਼ਾਰਾ।
ਹੂੰ। ਕੀ ਹਸਬੈਂਡ ਦਾ ਕੀ ਨਾਮ ਕੀ ਤੁਹਾਡੇ ਹਸਬੈਂਡ ਦਾ?
ਹਾਂਜੀ, ਉਹਦਾ ਜੋਗਿੰਦਰਪਾਲ।
ਜੋਗਿੰਦਰਪਾਲ। ਕਰਦੇ ਕੀ ਨੇ ਉਹ?
ਉਹ ਇਸ ਤਰ੍ਹਾਂ ਦਿਹਾੜੀ ਦਾ ਪਾਈ ਉੱਥੇ ਦੁਕਾਨ ਦੇ ਉੱਤੇ ਨੇ ਸਾਈਕਲਾਂ ਵਾਲੀ ਤੇ ਦਿਹਾੜੀ ਦੇ ਹਿਸਾਬ ਨਾਲ ਹੀ।
ਦਿਹਾੜੀ ਕਰਦੇ। ਬਾਕੀ ਬੱਚੇ ਕੀ ਕਰਦੇ ਨੇ?
ਬਾਕੀ ਵੀ ਦਿਹਾੜੀ ਧੱਪਾ ਹੀ ਕਰਨ ਡੇ ਨੇ।
ਦਿਹਾੜੀ ਟੱਪਾ ਹੀ ਕਰਦੇ ਨੇ।
ਹਾਂਜੀ।
ਕੀ ਮਤਲਬ ਦਿਹਾੜੀ 'ਚ ਕੀ ਕਰਦੇ, ਮਤਲਬ ਫਾਰਮ ਲੇਬਰ ਆ ਜਾਂ ਕਿਸ ਤਰ੍ਹਾਂ ਖੇਤਾਂ 'ਚ ਕੰਮ ਕਰਦੇ ਜਾਂ ਕਿਸ ਤਰ੍ਹਾਂ ਕਰਦੇ?
ਖੇਤਾਂ 'ਚ ਨਹੀਂ, ਇੱਕ ਨੇ ਨਾਈਆਂ ਦੀ ਦੁਕਾਨ ਪਾਈ ਸੀ ਮਾੜੀ ਮਾੜੀ ਮੋਟੀ ਇਸ ਤਰ੍ਹਾਂ ਹੀ ਵੀ ਤੁਹਾਨੂੰ ਪਤਾ ਹੀ ਆ ਨਾਈਆਂ ਦੀ ਦੁਕਾਨ ਤੋਂ ਕਿੰਨੀ ਕੁ ਆਮਦਨ ਆ।
ਹੂੰ। ਹੂੰ ਹੂੰ।
ਅਤੇ ਇਸ ਤਰ੍ਹਾਂ ਹੀ ਘਰਾਂ ਦੇ ਵਿੱਚ ਇੱਕ ਮਜ਼ਦੂਰੀ ਕਰਦਾ ਆ, ਲੱਕੜ ਦਾ ਕੰਮ ਕਰਦੇ ਨੇ।
ਲੱਕੜ ਦਾ ਕੰਮ ਕਰਦਾ ਹੈ।
ਅਤੇ ਜੇ ਕੋਈ ਆਵਾਜ਼ ਮਾਰੇ ਤਾਂ ਚੱਲ ਜਾਂਦੇ ਨੇ।
ਹੂੰ ਹੂੰ।
ਹਾਂਜੀ, ਇਸ ਤਰ੍ਹਾਂ ਹੀ।
ਤੇ ਹਜੇ ਫਿਰ ਗੁਜ਼ਾਰਾ ਮੁਸ਼ਕਲ ਹੋ ਰਿਹਾ ਹੈ।
ਗੁਜ਼ਾਰਾ ਮੁਸ਼ਕਲ ਹੀ ਹੋਣ ਡਿਆ, ਉੱਤੋਂ ਸਿਆਲ ਆਉਣ ਡਿਆ ਆ।
ਹੂੰ।
ਸਿਆਲ ਵਿੱਚ ਕੀ ਕਰਾਂਗੇ ਉੱਥੇ ਵੀ ਜੰਝ ਘਰ ਦਾ ਬਰਾਂਡਾ ਜਾਂ ਘਾੜ ਮੰਗਾੜਾ, ਨਿੱਕੇ ਨਿੱਕੇ ਬੱਚੇ ਸਾਡੇ।
ਤੇ ਕੱਪੜੇ ਵਗੈਰਾ ਵੀ ਸਾਰੇ ਖਰਾਬ ਹੋ ਗਏ?
ਕੱਪੜੇ ਤਿੰਨ ਪੰਡਾਂ ਸਾਡੀਆਂ ਖੁੱਭ ਗਈਆਂ ਵਿੱਚ ਵੀ ਅਸੀਂ ਮੰਜੇ ਦੇ ਉੱਤੇ ਰੱਖੀਆਂ ਬੈੱਡ ਦੇ ਉੱਤੇ, ਤੇ ਉਹ ਜਦੋਂ ਪਾਣੀ ਦੀ ਝੱਲ ਤਾਂ ਚੜ੍ਹੀ ਆ, ਬੈੱਡ ਥੱਲੇ ਖੁੱਭ ਗਏ ਨੇ ਅਤੇ ਲੀੜੇ ਜਿਹੜੇ ਨਵੇਂ ਸੀ ਅਲਮਾਰੀਆਂ ਦੇ, ਅਲਮਾਰੀਆਂ ਥੱਲੇ ਬਹਿ ਗਈਆਂ, ਪਾਣੀ ਵਿੱਚ ਵੜ ਗਿਆ।
ਹੂੰ।
ਅਤੇ ਹੁਣ ਕੋਈ ਸਾਰਾ ਹੀ ਖਰਾਬ ਹੋ ਗਿਆ।
ਅੱਛਾ, ਤੇ ਸਮਾਨ ਸਾਰਾ ਹੀ ਖਰਾਬ ਹੋ ਚੁੱਕਾ ਬਿਲਕੁਲ?
ਫਰਿੱਜ ਮੇਰੀ ਵੱਡੀ ਫਰਿੱਜ ਆ ਵੇਖੋ ਸਾਰੀ ਖਰਾਬ ਹੋ ਗਈ ਆ। ਇੱਕ ਦੋ ਟੀ ਵੀ ਟਰਾਲੀਆਂ ਬਾਹਰ ਟੁੱਟ ਗਈਆਂ ਨੇ।
ਹੂੰ ਹੂੰ।
ਸਾਰਾ ਸਮਾਨ ਗਰਕ ਹੋ ਗਿਆ।
ਤੇ ਹੁਣ ਫਿਰ ਲਾਈਫ ਕਿਸ ਤਰ੍ਹਾਂ ਦੁਬਾਰਾ ਜਿੰ ਸ਼ੁਰੂ ਹੋਏਗੀ ਹੁਣ ਸਾਰਾ?
ਹੁਣ ਵੇ ਉਹਦੀ ਕੁਦਰਤ ਦੇ ਹੱਥ ਗੱਲ, ਵੇਖੋ ਜੀ ਉਹ ਕਰੇਗਾ ਮਾਲਕ, ਕੀ ਕਰਨਾ ਫਿਰ ਹੁਣ।